ਚੜੀ ਤਾਂ ਮਾਨ ਹੈ ਤੇ ਉਥੇ ਹੀ ਜਿਹੜਾ ਇਹ ਰੱਖਿਆ ਜਾਂਦਾ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਹੰਕਾਰ ਨਹੀਂ ਬਣੀਆਂ ਜਾਂਦੀਆਂ ਸਰਕਾਰ ਨੇ ਨਾਲ ਕੋਈ ਫੈਸਲਾ ਨਹੀਂ ਆਇਆ ਅਸੀਂ ਇਨਸਾਫ ਨਹੀਂ ਮਰਜ਼ਾ ਕਿਸਾਨਾਂ ਵਰਗਿਆਂ ਦਾ ਜਿਹੜਾ ਬਹੁਤ ਸਮੇਂ ਲੱਗਿਆ ਉਹਨਾਂ ਚਿਰ ਮੇਰੀ ਵਕਤ ਕਰੀ ਜੜੀ ਆਉਂਦਾ ਬਹੁਤ ਚਿਰ ਰਹੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ মিডিਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਸਵੇਰ ਦਾ ਜਦੋਂ ਦਾ ਸਰਦਾਰ ਬੰਦੇਵ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈਲਪੇਲ ਨੂੰ ਫਸਟ ਐਡ ਉਸ ਤੇ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲਿਆ ਗਿਆ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ 21 ਜਨਵਰੀ ਨੂੰ ਵੀ ਇਹਨਾਂ ਨੂੰ ਹਾਰਡੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਪਹਲ ਦਿੰਦੇ ਫਿਰ ਮੋਰਚੇ ਤੇ ਪਹੁੰਚੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਰਾਮ ਕਰੋ ਸਿੱਛਾ ਸਰ ਤੁਸੀਂ ਇਲਾਜ ਕਰਵਾ ਲਓ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਤੁਸੀਂ ਏਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲੇ ਹੋ ਜਿਹਦੇ ਜਨਾਂ ਦੇ ਤੁਸੀਂ ਦੇਸ਼ ਦੇ ਕੇ ਸਨ ਮਜ਼ਦੂਰਾਂ ਦੀ ਆਵਾਜ਼ ਵੀ ਲੈ ਕੇ ਚੱਲੇ ਹੋ ਕਿ ਮੇਰਾ ਹੀ ਫਰਜ ਬੰਦਨ ਦੇ ਵਿੱਚ ਟਾਈਮ ਹੈ ਅੱਜ ਸਵੇਰੇ ਉਹਨਾਂ ਨੂੰ ਜੋ ਤਬੀਅਤ ਵਿਗੜਦੀ ਹੈ ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਇੱਕ ਟੀਮ ਸੀ ਸваяਮਨ ਦੀ ਟੀਮ ਸੀ ਉਹਨਾਂ ਨੇ ਸੰਭਾਲਿਆ ਉਸ ਤੋਂ ਬਾਅਦ ਐਂਬੂਲੈਂਸ ਦੇ ਇੱਥੇ ਲੈ ਕੇ ਆਏ ਜੇ ਅਸੀਂ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪੀਟਲ ਦੇ ਵਿੱਚ ਹੈ ਆਈ ਸੀ ਸੀ ਯੂ ਵਾਰਡ ਦੇ ਵਿੱਚ ਬਲਦੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱਡੇ ਬੇਟੇ ਮੇਰੇ बीर प्रताप सिंह जी मनताप सिंह जी गोविंदर सिंह भंगो जी ਤੇ ਵਿਕ ਜੋ सिरसा ਦੇ ਜੋ ਕੌਮੀ ਪ੍ਰਧਾਨ ਨੇ ਅ ਰਾਜ ਪੰਜਾਬ ਦੇ ਸੁਪਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਜਦੋਂ ਹਾਲਚਲ ਜਾਣਿਆ ਠੀਕੇ ਡਾਕਟਰਾਂ ਨੇ ਜਦੋਂ ਦੇਖਿਆ ਲੱਕੋ ਕੀਤੀ ਸੀ ਜੀ ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਹਾਰਟ ਅਟੈਕ ਹੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬਰਦੇਵ ਸਿੰਘ सिरसा ਜੀ ਨੇ ਸਾਨੂੰ ਜੋ ਗੱਲ ਪਈ ਬਹੁਤ ਭਰੇ ਮੰਨ ਕਹਿ ਰਹੇ ਆ ਬਹੁਤ ਔਖਾ ਹੈ ਪਹਿਣਾ ਇਸ ਗੱਲ ਨੂੰ ਉਹ ਕਹਿੰਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਸਿੱਧਾ ਮੋਰਚੇ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾ ਕਰੇ ਕੋਈ ਹੋ ਨਹੀਂ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਤੇ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੁੰਦਾ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਪੂਨਾ ਕਾਰਪੋਰੇਟ ਘਰਾਣਿਆਂ ਪੁੰਜੀਪਤੀਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਉਸ ਦੇਸ਼ ਦੀ ਲੜਾਈ ਲੜਦੇ ਆ ਤੇ ਇਸ ਲੜਾਈ ਦੇ ਵਿੱਚ ਅਗਰ ਜਿਹੜੀ ਲੜਾਈ ਸਾਡੇ ਗੁਰੂਆਂ ਨੇ ਇਸ ਸਦਾਰਾ ਜੁਲਮ ਦੇਖਣਾ ਜਿਹੜੀ ਸਾਡੀ ਇਹ ਲੜਾਈਆਂ ਜਿਹੜ ਸਾਡੇ ਗੁਰੂਆਂ ਨੇ ਦਸਵੇਂ ਪੀੜਾ ਗੁਰੂ ਗੋਬਿੰਦ ਸਿੰਘ ਨੇ ਜੁਲਮ ਦੀ ਬਲਬਲੀ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਜ਼ੁਲਮਾਂ ਦੀ ਉਹਨਾਂ ਦੇ ਤਹਿ ਜਿਹੜੀਆਂ ਸਰਕਾਰਾਂ ਚੱਲੀਆਂ ਉਹਨਾਂ ਦੀ ਅਲਾਈ ਇੱਕ ਸੰਘਰਸ਼ ਬੱਧਿਆ ਹੋਇਆ ਜੀ ਸਾਲ ਪੂਰੇ ਹੋਣ ਕੇ ਮਹਾਪੰਚਾਇਤ ਸੀ ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸਮੋਦਨ ਇੱਕ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਰ ਦੇ ਇੱਥੇ ਜਿਹੜੇ ਆਗੂਆਂ ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸ੍ਰੀ ਡਾ ਡਿਗਜਿੰਦਰ ਧੱਲੇਵਾਲ ਨੇ ਸਾਨੂੰ ਭੇਜਿਆ ਹਾਲ-ਚਾਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਕਿ ਸਿਰਸਾ ਜੀ ਆਰਾਮ ਕਰੋ ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ ਫਿਰ ਤੋਂ ਅਸੀਂ ਦੱਸਣਾ ਚਾਹੁੰਦੇ ਆਂ ਸਾਡਾ ਪਰਿਵਾਰ ਵੱਲੋਂ ਸਾਡੇ ਪਰਿਵਾਰਾਂ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬਲਦੇਸ਼ ਸਿੰਘ ਸਿਰਸਾ ਜੀ ਵੱਲੋਂ ਇਹ ਜੋ दिली ਇੱਛਾ ਹੈ ਕਿ ਵਾਹਿਗੁਰੂ ਜੀ ਨੂੰ ਠੀਕ ਕਰਦਾ ਹੈ ਤੇ ਮੈਂ ਮੋਰਚੇ ਤੇ ਜਾ ਕੇ ਆਪਣੇ ਸਿਵਾਮਨ ਪਾਉਂਗਾ ਅਗਰ ਅਣ ਹੋਣੀ ਹੁੰਦੀ ਹੈ ਮੇਰਾ ਪ੍ਰਾਨ ਜਾਂਦੇ ਆ ਤੇ ਮੇਰਾ ਸਰੀਰ ਹੈ ਜਿਹੜਾ ਉਹ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੇ ਦੇ ਮੋਰਚਾ ਨਹੀਂ ਦਿੱਤਾ ਜਾਂਦਾ ਅਸੀਂ ਉੱਥੇ ਮੇਰੇ ਮ੍ਰਿਤਕ ਦੇ ਮੋਰਚੇ ਤੇ ਰਹਿਣੇ ਚਾਹੀਦੇ ਆ ਮੋਰਚੇ ਦੀ ਆਮਾਨ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਵੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਨਹੀਂ ਹੁੰਦਾ ਅਸੀਂ انصاف نہیں ملتا کسان مزدور کو جو مورتہ لے کے چلے انہیں میری محنت بھی جہی ہے وہ مورتی چلی رہے بہت خالص واحد